ਤੇ ਸਾਡੇ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ ਜਿਹੜਾ ਵਿਜ਼ਨ ਹੈਗਾ ਕਿ ਸਾਫ਼ ਪੰਜਾਬ, ਸਾਫ਼ ਸੁਥਰਾ ਪੰਜਾਬ, ਇੱਕ ਰੋਸ਼ਨ ਪੰਜਾਬ, ਇਹ ਸਾਰੇ ਦੇਸ਼ ਵਿੱਚੋਂ ਪੰਜਾਬ ਪਹਿਲੇ ਨੰਬਰ ਤੇ ਆਵੇ, ਅੱਵਲ ਨੰਬਰ ਤੇ ਹੋਵੇ। ਤੇ ਇਸ ਮਿਸ਼ਨ ਨੂੰ ਅੱਜ ਅਸੀਂ ਆਪਾਂ ਲਾਂਚ ਕਰਨ ਜਾ ਰਹੇ ਹਾਂ ਆਪਾਂ ਇੱਕ ਬੜੀ ਯੋਜਨਾਬੱਧ ਤਕਨੀਕ ਦੇ ਨਾਲ, ਪੰਜਾਬ ਸੜਕ ਸਫਾਈ ਮਿਸ਼ਨ, ਜਿਸ ਦਾ ਨਾਂ ਰੱਖਿਆ ਸੀ ਆਪਾਂ ਪੰਜਾਬ ਸੜਕ ਸਫਾਈ ਮਿਸ਼ਨ। ਤੇ ਅੱਜ ਤੋਂ ਹੀ ਮੈਂ ਕਹੂੰਗਾ ਕਿ ਇਹ ਕੋਈ ਇੰਸਟਰਕਸ਼ਨਸ ਨਹੀਂ ਦੇ ਰਹੇ ਅਸੀਂ ਆਪਾਂ, ਐਕਸ਼ਨ ਮੋਡ 'ਚ ਹੀ ਹੈਗੇ ਆ। ਤੇ ਅੱਜ ਤੋਂ ਹੀ ਪੂਰੇ ਪੰਜਾਬ ਵਿੱਚ ਜਿੱਥੇ ਵੀ ਸਾਡੀ ਲੋਕਲ ਬੋਡੀਜ਼ ਹੈਗੀਆਂ ਤੇ ਉੱਥੋਂ ਸੁਨੇਹਾ ਲੱਗ ਜਾਏਗਾ। ਤੇ ਇਹਦਾ ਉਦੇਸ਼, ਜਿਹੜਾ ਆਬਜੈਕਟਿਵ ਹੈਗਾ, ਜਿਹੜਾ ਕਹੀਏ ਮਕਸਦ ਇਹਦਾ ਕੀ ਹੈਗਾ ਕਿ ਰਿਸਪੌਂਸਿਬਿਲਟੀ ਅਸੀਂ ਦੇਣੀ ਹੈ ਆਪਣੇ ਅਫਸਰ ਸਾਹਿਬਾਨਾਂ ਨੂੰ। ਇੱਕ ਤਰ੍ਹਾਂ ਦੀ ਉਹ ਸੜਕ ਨੂੰ ਉਹ ਗੋਦ ਲੈਣਗੇ, ਉਸ ਸੜਕ ਨੂੰ, ਉਸ ਰਸਤੇ ਨੂੰ ਉਹਦੇ ਉਹ ਜ਼ਿੰਮੇਵਾਰੀ ਵਾਂਗ ਉਹਦੀ ਦੇਖਭਾਲ ਕਰਨਗੇ, ਸਾਂਭ ਸੰਭਾਲ ਕਰਨਗੇ, ਰੱਖ ਰਖਾਵ ਕਰਨਗੇ। ਤੇ ਮੈਂ ਕਹੂੰਗਾ ਜਿਹੜੇ ਸਿਵਿਕ ਇਨਫਰਾਸਟ੍ਰਕਚਰ ਹੁੰਦੇ ਹੈਗੇ, ਜਿਹੜੇ ਸਟੈਂਡਰਡ ਜਿਹੜੇ ਅਸੀਂ ਮੇਨਟੇਨ ਕਰਨੇ ਹੁੰਦੇ, ਹਾਈ ਸਟੈਂਡਰਡ, ਉਹਦੇ ਵਿੱਚ ਉਹ ਪੂਰਾ ਆਪਣਾ ਉਹ ਯੋਗਦਾਨ ਪਾਉਣਗੇ ਜੀ। ਇਹ ਤਕਰੀਬਨ ਜੇ ਅਸੀਂ ਗਾਈਡਲਾਈਨਸ ਦੀ ਗੱਲ ਕਰ ਲਈਏ, ਇਹ ਹਰੇਕ ਡਿਸਟ੍ਰਿਕਟ ਲੈਵਲ ਦੇ ਡਿਸਟ੍ਰਿਕਟ ਮੈਜਿਸਟ੍ਰੇਟ ਵੱਲੋਂ, ਸਾਡੇ ਡੀਸੀ ਸਾਹਿਬਾਨ ਵੱਲੋਂ ਉਹ ਦਿੱਤੀਆਂ ਜਾਣਗੀਆਂ। ਤੇ ਇਹਦੇ ਵਿੱਚ ਉਸ ਸ਼ਹਿਰ ਦੇ ਸਾਰੇ ਕਲਾਸ 1 ਆਫੀਸਰ, ਚਾਹੇ ਉਹ ਡੀਸੀ ਸਾਹਿਬਾਨ ਹੋਣ, ਏਡੀਸੀ ਸਾਹਿਬਾਨ, ਸਾਡੇ ਐਸਡੀਐਮ ਸਾਹਿਬਾਨ, ਚਾਹੇ ਕਮਿਸ਼ਨਰ ਸਾਹਿਬਾਨ ਹੋਣ, ਚਾਹੇ ਸਾਡੇ ਈਓ ਸਾਹਿਬਾਨ ਹੋਣ, ਉਹਨਾਂ ਨੂੰ ਹਰੇਕ ਨੂੰ ਤਕਰੀਬਨ ਕਹਿ ਸਕਦੇ ਕਿ ਅਸੀਂ 10 ਕਿਲੋਮੀਟਰ ਜਿਹੜਾ ਸਟ੍ਰੈਚ ਹੈਗਾ ਰੋਡ ਦਾ, ਅਸੀਂ ਆਪਾਂ ਨੂੰ ਦੇ ਦਾਂਗੇ ਆਪਾਂ। ਤੇ ਉਹ ਉਹਨਾਂ ਦੀ ਜ਼ਿੰਮੇਵਾਰੀ ਹੋਗੀ ਉਹਨਾਂ ਦੀ ਰੱਖ ਰਖਾਵ ਦੀ, ਸਾਂਭ ਸੰਭਾਲ ਦੀ, ਦੇਖ ਰੇਖ ਦੀ, ਚਾਹੇ ਉਹਦੇ ਵਿੱਚ ਪੋਟ ਹੋਲਸ ਦੀ ਗੱਲ ਕਰ ਲਈਏ, ਉਹਨਾਂ ਦੀ ਰਿਪੇਅਰ ਦੀ, ਚਾਹੇ ਉਹ ਰੋਡ ਦੀ ਬਿਊਟੀਫਿਕੇਸ਼ਨ ਦੀ ਗੱਲ ਕਰ ਲਈਏ, ਚਾਹੇ ਅਸੀਂ ਫੁੱਟਪਾਥ ਦੀ ਗੱਲ ਕਰ ਲਈਏ, ਚਾਹੇ ਉਹ ਰਸਤੇ, ਚਾਹੇ ਰੋਡ ਤੇ ਉਹ ਕੋਈ ਵੇਸਟ ਪਿਆ ਹੋਵੇ, ਕੂੜਾ ਪਿਆ ਹੋਵੇ, ਉਹਦੀ ਲਿਫਟਿੰਗ ਦੀ ਜ਼ਿੰਮੇਵਾਰੀ ਉਹ ਉਹਨਾਂ ਦੀ ਹੋਏਗੀ। ਤੇ ਬੜੀ ਅਸੀਂ ਟੈਕਨੀਕਲੀ ਅਸੀਂ ਇਹਨੂੰ ਆਪਾਂ ਅਪਲਾਈ ਕਰਾਂਗੇ ਆਪਾਂ।